ਜਿੱਦਾਂ ਉਹ ਹੜ੍ਹ ਪੀੜਤਾਂ ਦੀ ਜਾਂ ਕੋਈ ਹੋਰ ਕਿਤੇ ਹੜ੍ਹ ਪੀੜਤ, ਜਿੱਥੇ ਕੋਈ ਪ੍ਰੋਬਲਮ ਆਉਂਦੀ ਹੈ ਸਮਾਜ ਨੂੰ, ਉੱਥੇ ਜਾ ਕੇ ਤੇ ਸਾਡੀ ਸੰਸਥਾ ਜਿਹੜੀ ਆ ਇਹ ਇਹ ਕੰਮ ਕਰ ਰਹੀ ਹੈ। ਈਕੋ ਗ੍ਰੀਨ ਇੰਡੀਆ ਦੇ ਤਹਿਤ ਜਿਹੜੇ ਆਪਾਂ ਉੱਥੇ ਲਾ ਰਹੇ ਆ, ਬੂਟੇ ਲਾ ਰਹੇ ਆ ਸਕੂਲਾਂ 'ਚ, ਹਸਪਤਾਲਾਂ 'ਚ, ਬਹੁਤ ਸਾਰੀਆਂ ਥਾਵਾਂ ਤੇ ਆ। ਥੋੜ੍ਹੇ ਦਿਨ ਹੋਏ ਆ, ਅਸੀਂ ਉੱਥੇ ਅੰਨਗੜ੍ਹ ਲਾ ਕੇ ਆਏ ਆ, ਨਾਲੇ ਦੇ ਨਾਲ ਨਾਲ ਬਹੁਤ ਸਾਰੇ ਬੂਟੇ ਲਾ ਕੇ ਆਏ ਆ। ਤੇ ਇਹਦੇ ਤੋਂ ਇਲਾਵਾ ਜਿਹੜੇ ਆ ਹੋਰ ਵੀ ਜਿੱਥੇ ਜਿੱਥੇ ਸਾਨੂੰ ਜ਼ਰੂਰਤ ਜਾਪਦੀ ਆ, ਉੱਥੇ ਉੱਥੇ ਅਸੀਂ ਬੂਟੇ ਲਾ ਰਹੇ ਹਾਂ। ਤੇ ਇਹ ਜਿਹੜੇ ਆ, ਇਹ ਰੱਬੀ ਰੂਹਾਂ ਵੇਖੋ ਕਿਸ ਤਰ੍ਹਾਂ ਇੱਕ ਦੂਜੇ ਨਾਲ ਕਿੱਦਾਂ ਪਿਆਰ ਕਰਦੀਆਂ। ਵੇਖੋ ਉਧਰ ਕਰ ਯਾਰ, ਉਹ ਇਹ ਥੋੜ੍ਹੀ ਜਿਹੀ ਵੱਡਾ ਕਰਕੇ ਵਿਖਾ, ਵੱਡਾ ਨਹੀਂ ਤੋਂ ਜ਼ੂਮ ਕਰ ਲਈ ਜਾਂਦਾ ਉੱਚੋਂ ਲਾ ਕੇ। ਤੇ ਏਦਾਂ ਵੇਖ ਕੀ ਕਰਦੇ ਨੇ, ਇਹ ਕਿੱਦਾਂ ਕਿੱਦਾਂ ਖੇਡਦੇ ਆ। ਉਹ ਥੱਲੇ ਥੱਲੇ ਕਰ ਥੱਲੇ ਉਹ ਉਹ ਪੀਲੇ ਪੀਲੇ ਜਿਹੜੇ ਪੀਲੇ ਦੋਵੇਂ ਵੇਖ ਇੱਥੋਂ ਉਰੇ ਉਰੇ ਰੱਖ, ਲੱਗੇ ਨੇ ਜਾ, ਲੱਗੇ ਨੇ ਜਾ, ਇੱਥੇ ਹੀ ਹੋ ਜਾਂਦਾ। ਦੇਖੋ ਕੀ ਕਰਦੇ, ਹਿਲਾ ਨਾ, ਹਿਲਾ ਨਾ, ਇੱਥੇ ਰੱਖ। ਕਿੱਦਾਂ ਦੀ ਕਿੱਦਾਂ ਦੀਆਂ ਰੂਹਾਂ
ਇਹ ਬਹੁਤ ਹੀ ਇੱਕ ਦੂਜੇ ਦੇ ਨਾਲ ਆਨੰਦ ਮਾਣਦੇ ਆਪਣਾ।
ਆਨੰਦ ਆ। ਦੇਖੋ ਤੇ ਕਿਸ ਤਰ੍ਹਾਂ ਨਿੱਕੀਆਂ ਨਿੱਕੀਆਂ ਚਿੜੀਆਂ ਤੇ ਕਿਸ ਤਰ੍ਹਾਂ ਉਹ ਵੇਖ, ਉਹ ਉੱਤੇ ਲੱਗੇ ਵੇ, ਜਿੱਦਾਂ ਕੰਧ ਨੂੰ ਲੱਗੇ ਹੁੰਦੇ, ਕਿੱਡੇ ਲੜਦਾ ਹੈ।
ਉਹ ਕੰਧ ਨੂੰ ਚੰਬੜੇ ਆ।
ਤੇ ਇਹ ਹੁਣ ਵੇਖੋ ਇਹਨਾਂ ਦੀ ਬੋਲੀਆਂ ਵੇਖੋ ਕਿੱਡੀਆਂ ਕਿੱਡੀਆਂ ਸੋਹਣੀਆਂ ਤੇ ਵੱਖ ਵੱਖ ਆਵਾਜ਼ਾਂ।
ਇਹਨਾਂ ਦੀ ਵੱਖਰੀ ਵੱਖਰੀ ਬੋਲੀ ਆ। ਇਹਨਾਂ ਦੀ ਭਾਸ਼ਾ ਇਹੋ ਹੀ ਜਾਣਦੇ, ਪਰ ਹੁਣ
ਨਹੀਂ ਜਾਣਦੇ, ਪਰ ਸਾਡੇ ਕੰਨ- ਕੰਨਾਂ ਨੂੰ ਕਿੰਨਾ ਆਰਾਮ ਮਿਲਦਾ ਜਦੋਂ ਇਹਨਾਂ ਦੀਆਂ ਆਵਾਜ਼ਾਂ।
ਹੁਣ ਜਦੋਂ ਅਸੀਂ ਇਹਨਾਂ ਦੇ ਨਾਂ ਅਸੀਂ ਪੁਕਾਰਦੇ ਹਾਂ ਤੇ ਸਾਡੀਆਂ ਪੱਗਾਂ ਤੇ ਬਹਿ ਜਾਂਦੇ ਆਣ ਕੇ ਤੇ ਜਾਂ ਬਾਹਾਂ ਤੇ ਬਹਿ ਜਾਂਦੇ ਆ।
ਉਹ ਧੀਰੇ, ਉਹ ਧੀਰੇ, ਧੀਰਿਆ ਧੀਰਿਆ ਤੇ ਧੀਰਿਆ। ਹਾਂ, ਇਹ ਤੁਸੀਂ ਬਾਹਰ ਆ ਜਾਓ ਹੁਣ, ਇੱਧਰ ਆਓ, ਇੱਧਰ ਆਓ। ਲੋ, ਇਹ ਇੱਕ ਵਰਗੀਆਂ ਜੇ ਤੁਸੀਂ ਬਾਹਰ ਨਿਕਲੋ ਹੁਣ, ਖਾਓ ਪੀਓ ਕੁਝ। ਇੱਧਰ ਜਾਓ।
ਇਸੇ ਤਰ੍ਹਾਂ ਹੀ ਇਹ ਜਿਹੜੇ ਪੰਛੀਆਂ ਦੀਆਂ ਹੋਰ ਵੀ ਨਸਲਾਂ ਵਾ, ਉਹ ਵੀ ਬਾਬਾ ਜੀ ਮੰਗਵਾ ਰਹੇ ਆ।
ਕਰਦਿਆਂ ਵੀ ਆ, ਉਹ ਵੀ ਆ ਰਹੀਆਂ ਬੜੀ ਜਲਦੀ।
ਉਹਨਾਂ ਦੇ ਵਾਸਤੇ ਬਾਹਰ ਅਸੀਂ ਬਹੁਤ ਵੱਡਾ ਜਿਹੜਾ ਇਹਨਾਂ ਦਾ ਘਰ ਬਣਾਇਆ ਵਾ ਤੇ ਉੱਤੇ ਫਾਈਬਰ ਲਾਈ ਆ ਵੀ ਇਹਨਾਂ ਨੂੰ ਗਰਮੀ ਵੀ ਮਹਿਸੂਸ ਨਾ ਹੋਵੇ ਤੇ ਠੰਡ ਦੇ ਵਿੱਚ ਇਹਨਾਂ ਨੂੰ ਜ਼ਿਆਦਾ ਠੰਡ ਵੀ ਮਹਿਸੂਸ ਨਾ ਹੋਵੇ। ਉਸ ਹਿਸਾਬ ਨਾਲ ਜਿਹੜੀ ਆ
ਇਹ ਇਹ ਥੋੜੇ ਦਿਨਾਂ ਤੱਕ ਜਿਹੜੇ ਦੋ ਚਾਰ ਦਿਨ ਦੇ ਵਿੱਚ ਉੱਧਰ ਚੱਲ ਜਾਣਗੇ, ਤੇ ਹੋਰ ਜਿਹੜੇ ਪੰਛੀ ਆ ਸਾਡੇ, ਜਿਹੜੇ ਕੋਈ ਆਸਟ੍ਰੇਲੀਆ ਤੋਂ, ਕੋਈ ਹੋਰ ਜਗ੍ਹਾ ਤੋਂ ਆ ਰਹੇ ਆ ਜਿਹੜੇ, ਕਿਉਂਕਿ ਅਸੀਂ ਜਿੰਨੇ ਵੀ ਇੱਥੇ ਸਵਦੇਸ਼ੀ ਜਿਹੜੇ ਵੀ ਆ, ਉਹਨਾਂ ਪੰਛੀਆਂ ਨੂੰ ਜਿਹੜੇ ਅਸੀਂ ਦੇਖਦੇ ਆ, ਉਹਨਾਂ ਨੂੰ ਅਸੀਂ ਸਿਰਫ ਤਾਂ ਟ੍ਰੀਟਮੈਂਟ ਕਰਨੀ।
ਉਹਦੇ
ਜੇ ਕੋਈ ਮਰੀਜ਼ ਹੁੰਦਾ ਜਾਂ ਕੋਈ ਡੋਰਾਂ ਦੇ ਨਾਲ ਜਾਂ ਕੋਈ ਬਿਮਾਰ ਹੈ, ਤੇ ਉਹਦੀ ਅਸੀਂ ਬਕਾਇਦਾ ਤੌਰ ਤੇ ਡਾਕਟਰ ਸਾਹਿਬ ਸਾਡੇ ਜਿਹੜੇ ਆ ਉਹ ਇਹਨੂੰ ਕਰਨਗੇ ਤੇ ਰਾਜੀ। ਇਹਦੇ ਤੋਂ ਇਲਾਵਾ ਜਿਹੜੇ ਬਾਕੀ ਆ, ਜਿਹੜੇ ਇਹ ਵਿਦੇਸ਼ੀ ਆ, ਉਹ ਜਾਨਵਰ ਅਸੀਂ ਤੁਹਾਡੇ ਇੱਥੇ ਦਰਸ਼ਕਾਂ ਵਾਸਤੇ ਰੱਖਾਂਗੇ। ਤੁਸੀਂ ਆਓ ਤੇ ਉਹਨਾਂ ਨੂੰ ਵੇਖੋ ਤੇ ਅਸੀਂ ਵੀ ਜਿਹੜਾ ਵਾ ਉਹਨਾਂ ਦੇ ਨਾਲ ਜਿਹੜਾ ਵਾ ਇੱਕ ਜ਼ਿੰਦਗੀ ਦਾ ਲੁਤਫ ਲਈਏ, ਕਿਉਂਕਿ ਬਜ਼ੁਰਗਾਂ ਦੇ ਵਿੱਚ ਰਹਿ ਕੇ ਤੁਹਾਨੂੰ ਪਤਾ ਕਿ ਬਜ਼ੁਰਗਾਂ ਦੇ ਵਿੱਚ ਜਦੋਂ ਆਪਾਂ
ਆਹ ਵੇਖੋ, ਹੁਣ ਇਹ ਬਾਬਾ ਜੀ ਦੇ ਸਿਰ ਤੇ ਬੈਠ ਗਿਆ ਆਣ ਕੇ।
ਤੇ ਜਦੋਂ ਬਜ਼ੁਰਗਾਂ ਦੇ ਵਿੱਚ ਰਹੀਦਾ ਨਾ, ਤੇ ਉਹ ਫਿਰ ਥੋੜ੍ਹੇ ਜਿਹੇ ਮਨ ਨੂੰ ਮਨ ਸੈਡ ਹੁੰਦਾ, ਉਦਾਸ ਹੁੰਦਾ। ਇਸ ਕਰਕੇ ਅਸੀਂ ਚਾਹੁੰਦੇ ਵੀ ਉਹ ਉਦਾਸੀ ਨੂੰ ਦੂਰ ਕਰਨ ਵਾਸਤੇ ਆ ਪੰਛੀਆਂ ਦੇ ਨਾਲ ਜਦੋਂ ਖੇਡੀਦਾ ਵਾ, ਜਦੋਂ ਇਹਨਾਂ ਦੇ ਨਾਲ ਆਣ ਕੇ ਗੱਲਾਂ ਬਾਤਾਂ ਕਰੀਦੀਆਂ, ਇਹਨਾਂ ਨੂੰ ਵੇਖੀਦਾ ਤੇ ਮਨ ਜਿਹੜਾ ਵਾ ਇਹਨਾਂ ਦੀਆਂ ਆਵਾਜ਼ਾਂ ਸੁਣ ਕੇ ਤੇ ਕੰਨਾਂ ਨੂੰ ਇੱਕ ਵੱਖਰਾ ਹੀ।